ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਸਰਕਾਰੀ ਮੁਲਾਜ਼ਮਾਂ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਦਿਵਾਉਣ ਲਈ ਲਗਾਤਾਰ ਯਤਨ ਕਰ ਰਿਹਾ ਹਾਂ। ਇਸ ਸੰਬੰਧੀ ਮੈਨੇ ਕ੍ਰਿਸ਼ਨਾ ਸਲੂਸ਼ਨ ਨਾਮ ਦੀ ਇੱਕ ਰਜਿਸਟਰਡ ਫਰਮ ਬਣਾਈ ਹੋਈ ਹੈ। ਹੁਣ ਮੈਂ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰਡ ਕਰਮਚਾਰੀਆਂ ਨੂੰ ਇੱਕ ਹੀ ਰਿਟ ਦੇ ਵਿੱਚ ਤਿੰਨ ਕਿਸਮ ਦੇ ਲਾਭ ਦਿਵਾਉਣ ਲਈ ਯਤਨ ਕਰ ਰਿਹਾ ਹਾਂ, ਜਿਸ ਵਿੱਚ ਪਹਿਲਾ ਲਾਭ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਦਾ ਤੱਕ ਸਾਢੇ ਪੰਜ ਸਾਲ ਦਾ ਬਕਾਇਆ, ਜੋ ਔਸਤਨ ਪੰਜ ਲੱਖ ਰੁਪਏ ਬਣਦਾ ਹੈ, ਅਤੇ ਦੋ ਸੌ ਉਨਤਾਲੀ ਮਹੀਨਿਆਂ ਦਾ ਡੀਏ ਦੇ ਬਕਾਇਆ ਦਾ ਲਗਭਗ ਇੱਕ ਲੱਖ ਪਚੱਤਰ ਹਜ਼ਾਰ ਤੋਂ ਵੱਧ ਬਣਦਾ ਹੈ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਬਹੱਤਰ ਬਿਆਲੀ ਆਫ ਦੋ ਹਜ਼ਾਰ ਤੇਈ ਨਰੇਸ਼ ਕੁਮਾਰ ਗੋਇਲ ਅਤੇ ਹੋਰ ਬਨਾਮ ਪੰਜਾਬ ਸਰਕਾਰ ਦੀ ਰਿਟ ਸਮੇਤ ਬੱਤੀ ਹੋਰ ਰਿਟਾਂ ਸਤਾਰਾਂ ਨੌ ਚੌਵੀ ਨੂੰ ਅਲਾਉ ਹੋ ਚੁੱਕੀਆਂ ਹਨ। ਇਹਨਾਂ ਰਿਟਾਂ ਦੇ ਅਲਾਉ ਹੋਣ ਦੇ ਨਾਲ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰਡ ਕਰਮਚਾਰੀਆਂ ਨੂੰ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਸਾਢੇ ਪੰਜ ਸਾਲ ਦਾ ਬਕਾਇਆ ਪੰਜ ਲੱਖ ਰੁਪਏ ਤੋਂ ਉੱਪਰ ਅਤੇ ਦੋ ਸੌ ਉਨਤਾਲੀ ਮਹੀਨਿਆਂ ਦੀਆਂ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਲਗਭਗ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਤੋਂ ਵੱਧ ਮਿਲੇਗਾ। ਇਸ ਤੋਂ ਇਲਾਵਾ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੀ ਵਧੀ ਹੋਈ ਤਨਖਾਹ ਦੇ ਅਨੁਸਾਰ ਕਮਾਈ ਛੁੱਟੀ ਦਾ ਬਕਾਇਆ ਨਹੀਂ ਮਿਲਿਆ। ਇਸ ਸੰਬੰਧੀ ਵੀ ਅਸੀਂ ਹਾਈ ਕੋਰਟ ਵਿੱਚ ਇੱਕ ਕੇਸ ਪਾਇਆ ਹੈ, ਉਹ ਕੇਸ ਦਾ ਫੈਸਲਾ ਹੋ ਚੁੱਕਿਆ ਹੈ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਇੱਕੀ ਤਿੰਨ ਸੌ ਇਕੱਤੀ ਆਫ ਦੋ ਹਜ਼ਾਰ ਚੌਵੀ ਹਰੀਚੰਦ ਐਂਡ ਅਦਰਜ਼ ਦਾ ਫੈਸਲਾ ਤੀਹ ਅੱਠ ਚੌਵੀ ਨੂੰ ਹੋ ਚੁੱਕਾ ਹੈ। ਇਸ ਫੈਸਲੇ ਦੇ ਅਨੁਸਾਰ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰਡ ਕਰਮਚਾਰੀ ਜਿਨ੍ਹਾਂ ਨੂੰ ਵਧੀ ਹੋਈ ਤਨਖਾਹ ਦੇ ਅਨੁਸਾਰ ਕਮਾਈ ਛੁੱਟੀ ਦਾ ਬਕਾਇਆ ਨਹੀਂ ਮਿਲਿਆ, ਉਹ ਹੁਣ ਵਧੀ ਹੋਈ ਕਮਾਈ ਛੁੱਟੀ ਦਾ ਬਕਾਇਆ ਲੈ ਸਕਦੇ ਹਨ। ਇਹ ਬਕਾਇਆ ਉਹਨਾਂ ਨੂੰ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦੇ ਪੀਰੀਅਡ ਦਾ ਮਿਲੇਗਾ। ਇਸ ਲਈ ਇਸ ਰਿਟ ਦੇ ਵਿੱਚ ਤਿੰਨ ਕਿਸਮ ਦੇ ਲਾਭ ਹਨ। ਨੰਬਰ ਇੱਕ, ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਔਸਤਨ ਪੰਜ ਲੱਖ ਰੁਪਏ ਦਾ ਬਕਾਇਆ। ਨੰਬਰ ਦੋ, ਡੀਏ ਦੀਆਂ ਦੋ ਸੌ ਉਨਤਾਲੀ ਮਹੀਨੇ ਦੀਆਂ ਕਿਸ਼ਤਾਂ ਦਾ ਬਕਾਇਆ ਲਗਭਗ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਤੋਂ ਉੱਪਰ। ਤੀਸਰਾ, ਇੱਕ ਇੱਕ ਸੋਲਾਂ ਤੋਂ ਵਧੀ ਹੋਈ ਕਮਾਈ ਛੁੱਟੀ ਦੇ ਅਨੁਸਾਰ ਬਣਦਾ ਬਕਾਇਆ ਦਿਵਾਉਣ ਲਈ। ਇਸ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ ਨੱਬੇ ਚਾਰ ਸੌ ਦਸ ਤੇਰਾਂ ਅੱਠ ਸੌ ਚੌਦਾਂ ਤੋਂ ਉੱਨੀ ਸਿਕਸ ਲਾਈਨ ਦੇ ਉੱਪਰ ਸੰਪਰਕ ਕੀਤਾ।